ਉੱਨੀ ਦੀ ਗੱਲ ਆ, ਮੈਂ ਖਡੂਰ ਸਾਹਿਬ ਵਗ ਗਿਆ, ਢਾਈ ਮਹੀਨੇ ਦੋ ਮਹੀਨੇ ਮੈਂ ਉੱਥੇ ਪਿੰਡਾਂ 'ਚ ਰਿਹਾ। ਵੱਡੇ ਵੱਡੇ ਲੋਕਾਂ ਦੇ ਇਕੱਠ ਤੇ ਮੈਂ ਪ੍ਰਚਾਰ ਕਰਿਆ ਕਰਾਂ। ਮੈਂ ਲੋਕਾਂ ਨੂੰ ਪੁੱਛਿਆ ਕਰਾਂ, ਮੈਂ ਭਾਈ ਸ਼ਹੀਦ ਜਸਵੰਤ ਸਿੰਘ ਖਾਲੜਾ ਕੌਣ ਹੋਇਆ? ਲੋਕ ਆਖਣ ਪਤਾ ਨਹੀਂ। ਤੇ ਬੀਬੀ ਨੂੰ ਮੈਂ ਕਿਹਾ, ਮੈਂ ਬੀਬੀ ਤੂੰ ਜਿੱਤਦੀ ਨਹੀਂ। ਕਹਿੰਦੀ ਕੀ ਗੱਲ ਪੁੱਤ? ਮੈਂ ਜਿਹਨੂੰ ਇਹ ਨਹੀਂ ਪਤਾ ਵੀ ਖਾਲੜਾ ਕੌਣ ਹੋਇਆ, ਤੈਨੂੰ ਵੋਟ ਕਿਹਨੇ ਪਾਉਣੀ ਹੈ? ਕਹਿੰਦੀ ਇਹ ਵੀ ਗੱਲ ਤੇਰੀ ਠੀਕ ਹੈ। ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਸੱਤ ਸਮੁੰਦਰੋਂ ਪਾਰ ਰਹਿੰਦਾ ਸੀ ਕੈਨੇਡਾ ਦੀ ਧਰਤੀ ਤੇ। ਉੱਥੇ ਪਤਾ ਲੱਗਾ ਸੀ ਵੀ ਜੇ ਮੈਂ ਪੰਜਾਬ ਗਿਆ ਤੇ ਮੈਨੂੰ ਮਾਰ ਦੇਣਗੇ। ਫਿਰ ਵੀ ਉਹਦੀ ਆਖਰੀ ਸਪੀਚ ਸੁਣਿਓ, ਉਹਨੇ ਕੀ ਕਿਹਾ? ਕਹਿੰਦਾ ਪੰਜਾਬ ਦੀ ਧਰਤੀ ਦੇ ਉੱਤੇ ਮੇਰੀ ਜਵਾਨੀ ਦਾ ਘਾਣ ਹੁੰਦਾ ਹੋਵੇ, ਝੂਠੇ ਮੁਕਾਬਲੇ ਹੁੰਦੇ ਹੋਣ, ਬੀਬੀਆਂ ਬੱਚੀਆਂ ਦੇ ਬਲਾਤਕਾਰ ਹੁੰਦੇ ਹੋਣ ਤੇ ਮੈਂ ਬੈਠਾ ਰਵਾਂ ਇੱਥੇ, ਇਹ ਮੇਰੀ ਜ਼ਮੀਰ ਨਹੀਂ ਮੰਨਦੀ, ਮੈਂ ਪੰਜਾਬ ਜਾਊਂ ਚਾਹੇ ਮਾਰ ਦੇਣ। ਇੱਥੇ ਆਇਆ ਬਾਈ, ਪਿੰਡੋਂ ਪਿੰਡੀ ਗਿਆ, ਸ਼ਮਸ਼ਾਨ ਘਾਟਾਂ 'ਚ ਗਿਆ, ਸਿਵਿਆਂ 'ਚ ਗਿਆ, ਮਿਊਨਿਸਪੈਲਟੀਆਂ ਕੋਲੇ ਗਿਆ। ਪੱਚੀ ਹਜ਼ਾਰ ਲਾਸ਼ਾਂ ਜਿਹੜੀਆਂ ਲਵਾਰਸ ਕਹਿ ਕੇ ਸਾੜ ਫੂਕਤੀਆਂ ਸੀਗੀਆਂ ਝੂਠੇ ਮੁਕਾਬਲੇ ਬਣਾ ਕੇ, ਉਹਨਾਂ ਦੇ ਰਿਕਾਰਡ ਇਕੱਠਾ ਕੀਤਾ, ਅੰਕੜੇ ਇਕੱਠੇ ਕੀਤੇ। ਇੱਕ ਦਿਨ ਚੱਕਿਆ ਪੁਲਿਸ ਨੇ, ਜਿਉਂਦੇ ਨੂੰ ਵਿਚਾਲੋਂ ਪਾੜ ਕੇ ਮਾਰਤਾ। ਮਹਿਸੂਸ ਕਰਿਓ ਦਰਦ ਨੂੰ, ਆਪਣੇ ਬੰਦਾ ਕੋਈ ਚੁੰਡੀ ਵੱਢੇ ਨਾ ਤੇ ਬੰਦੇ ਦਾ ਤਰਾਹ ਨਿਕਲ ਜਾਂਦਾ, ਚੀਕ ਮਾਰਦਾ ਬੰਦਾ, ਤੇ ਵਿਚਾਲੋਂ ਪਾੜ ਕੇ ਕਿਸੇ ਬੰਦੇ ਨੂੰ ਮਾਰਨਾ। ਐਡੇ ਐਡੇ ਬੰਦਿਆਂ ਨੂੰ ਅਸੀਂ ਭੁੱਲ ਜਾਂਦੇ ਹਾਂ ਤੇ ਲੋਕ ਕਹਿੰਦੇ ਸਾਨੂੰ ਪਤਾ ਹੀ ਨਹੀਂ ਉਹ ਬੰਦਾ ਕੌਣ ਹੋਇਆ। ਤਾਂ ਕਿਹਾ ਵੀ ਮੇਰੀਆਂ ਗੱਲਾਂ ਨੂੰ ਕਿਹਨੇ ਘੰਟੇ ਚੇਤੇ ਰੱਖਣਾ ਬਾਈ। ਅੱਸੀ ਤੋਂ ਲੈ ਕੇ ਪਚਾਨਵੇਂ ਤੱਕ ਘਾਣ ਹੋਇਆ ਬਾਈ। ਤਖਤ ਢਾਹ, ਗੁਰੂ ਘਰਾਂ ਨੂੰ ਅੱਗਾਂ ਲਾ, ਟਾਇਰ ਪਾ ਕੇ ਫੂਕ ਤੇ, ਦੋ ਚੌਂਦੇ ਜਵਾਕ ਮਾਰਤੇ, ਨੌਜਵਾਨ ਮੁਟਿਆਰਾਂ ਕੁੜੀਆਂ ਨੰਗੀਆਂ ਕਰਕੇ ਤੇ ਭਰਾ ਤੇ ਪਿਓ ਨੂੰ ਪਾ ਦਿੰਦੇ ਸੀ। ਚਾਲੀ ਚਾਲੀ ਸਾਲ ਹੋ ਗਏ ਮਾਝੇ ਜਾਇਓ ਕਦੇ, ਮਾਝੇ ਚ ਮਾਲਵੇ ਵਾਲੋ ਆਪਾਂ ਨਹੀਂ ਹੰਢਾਇਆ ਜੋ ਮਾਝੇ ਨੇ ਸੰਤਾਪ ਹੰਢਾਇਆ। ਬਰਾਤਾਂ ਨਹੀਂ ਚੜੀਆਂ ਪਿੰਡਾਂ ਚੋਂ, ਕੋਈ ਬੱਚਾ ਵੀ ਨਹੀਂ ਛੱਡਿਆ ਸੀ ਘਰੇ ਦੁੱਧ ਚੁੰਗਦਾ। ਤੇ ਅੱਸੀ ਤੋਂ ਲੈ ਕੇ ਪਚਾਨਵੇਂ ਤੱਕ ਇਹ ਘਾਣ ਹੋਇਆ ਬਾਈ। ਤੇ ਦੋ ਹਜ਼ਾਰ ਦੋ ਦੇ ਵਿੱਚ ਸਰਕਾਰ ਕਿਹਦੀ ਬਣਾਤੀ ਸੀ ਬਾਈ? ਦੋ ਹਜ਼ਾਰ ਦੋ ਚ ਕਾਂਗਰਸ ਲਿਆਂਦੀ ਸੀ। ਪੰਦਰਾਂ ਸਾਲ ਦਾ ਘਾਣ, ਹਜ਼ਾਰਾਂ ਮੁੰਡਿਆਂ ਦਾ ਘਾਣ, ਬੀਬੀਆਂ ਬੱਚੀਆਂ ਦਾ ਘਾਣ, ਤਖਤਾਂ ਦਾ ਘਾਣ, ਗੁਰਦੁਆਰਿਆਂ ਦਾ ਘਾਣ ਭੁੱਲ ਕੇ ਦੋ ਵਾਰੀ ਕਾਂਗਰਸ ਬਣਾਤੀ ਸੀ। ਤੇ ਮੇਰੀਆਂ ਗੱਲਾਂ ਨੂੰ ਕਿਹਨੇ ਪੰਜ ਅੱਧੇ ਘੰਟੇ ਚੇਤੇ ਰੱਖਣਾ? ਅਸੀਂ ਤਾਂ ਪੰਦਰਾਂ ਪੰਦਰਾਂ ਸਾਲ ਦੇ ਘਾਣ ਭੁੱਲ ਜਾਂਦੇ ਆ। ਜਾਪਾਨ ਵਗ ਜਿਓ ਕਦੇ, ਚੀਨ ਦੀ ਬਣੀ ਹੋਈ ਸੂਈ ਨਹੀਂ ਮਿਲਣੀ, ਚੀਨ ਦੀ ਬਣੀ ਹੋਈ। ਨਫ਼ਰਤ ਕਰਦੇ ਆ ਚੀਨੀਆਂ ਨੂੰ ਜਾਪਾਨੀ। ਸਾਡੇ ਦੇ ਸੌ ਸਾਲ ਪਹਿਲਾਂ ਇਹਨਾਂ ਨੇ ਜ਼ੁਲਮ ਕੀਤਾ ਸੀ, ਅਸੀਂ ਉਹਨਾਂ ਦਾ ਬਣਿਆ ਹੋਇਆ ਸਮਾਨ ਵੀ ਨਹੀਂ ਲੈਣਾ। ਕੌਮਾਂ ਆਪਣੇ ਤੇ ਹੋਏ ਜ਼ੁਲਮਾਂ ਨੂੰ, ਤਸ਼ੱਦਦ ਨੂੰ ਹਜ਼ਾਰਾਂ ਸਾਲ ਚੇਤੇ ਰੱਖਦੀਆਂ ਨੇ ਵੀ ਆਪਣੇ ਜ਼ਖਮਾਂ ਨੂੰ। ਸਾਡੇ ਤਾਂ ਪਰਵਾਹ ਹੀ ਕੋਈ ਨਹੀਂ। ਇੱਧਰ ਚਾਰ ਛਿੱਤਰ ਖਾਦੇ ਤੜਕੇ ਹੱਥ ਨੂੰ ਉਹਦੇ ਨਾਲ ਫਿਰਦੇ ਹੁੰਦੇ ਆ। ਤੇਰਾਂ ਮਹੀਨੇ ਦਿੱਲੀ ਬੈਠੇ ਬਾਈ, ਸੱਤ ਸੌ ਬੰਦਾ ਮਰਵਾ ਲਿਆ। ਇੱਥੇ ਆਏ, ਕਣਕ ਪਾਈ ਟਰਾਲੀਆਂ 'ਚ। ਉਹ ਡਗਰੂ ਪਿੰਡ ਹੈ ਮੋਗੇ ਜ਼ਿਲ੍ਹੇ ਦਾ, ਅਡਾਨੀ ਦਾ ਗੋਦਾਮ ਹੈ, ਉਹ ਉੱਥੇ ਕਣਕ ਵੇਚਣ ਤੁਰ ਪਏ। ਕਿਉਂ? ਪੰਜਾਹ ਰੁਪਏ ਭਾਅ ਵੱਧ ਹੈ ਜੀ। ਲੈ ਪੰਜਾਹ ਰੁਪਈਆਂ ਪਿੱਛੇ ਤੇਰਾਂ ਮਹੀਨੇ ਭੁੱਲ ਗਏ, ਸੱਤ ਸੌ ਬੰਦਾ ਭੁੱਲ ਗਏ ਯਾਰ। ਆ ਸਮੇਤ ਸੈਣੀ ਵਰਗੇ ਹਜ਼ਾਰਾਂ ਮੁੰਡਿਆਂ ਦੇ ਕਾਤਲ, ਹਜ਼ਾਰਾਂ ਕੁੜੀਆਂ ਦੇ ਬਲਾਤਕਾਰ ਕਰਨ ਵਾਲੇ, ਉਹਨਾਂ ਬੁੱਚੜਾਂ ਨੂੰ ਡੀਜੀਪੀ ਕਿਹਨੇ ਲਾਇਆ ਬਾਈ?
ਪ੍ਰਕਾਸ਼ ਸਿੰਘ ਬਾਦਲ ਨੇ।
ਬਾਦਲ ਨੇ। ਅਸੀਂ ਕਹਿੰਦੇ ਬਾਦਲ ਜਿੰਦਾਬਾਦ ਆ। ਅੱਜ ਇਧਰ ਗੁਰਦੇਵ ਸਿੰਘ ਕੌਂਕੇ ਦੀ ਕਹਾਣੀ ਸੁਣੀ ਆ ਤੁਸੀਂ ਸਾਰਿਆਂ ਨੇ। ਇਹ ਪਿੱਛੇ ਵੀਡੀਓ ਆਈਆਂ ਤੁਹਾਡੇ ਮੋਬਾਈਲਾਂ 'ਚ। ਬਾਨਵੇਂ ਦੇ ਵਿੱਚ ਬੇਅੰਤੇ ਦੀ ਸਰਕਾਰ ਸੀ, ਸਵਰਨ ਘੋਟਣੇ ਨੇ ਚੱਕਿਆ, ਟੋਟੇ ਟੋਟੇ ਕੀਤੇ, ਦਰਿਆ 'ਚ ਰੋੜਤਾ। ਆ ਪਿੱਛੇ ਸੁਖਬੀਰ ਸਿੰਘ ਗਿਆ ਉਹਦੇ ਘਰੇ, ਕਹਿੰਦਾ ਸਾਡੀ ਸਰਕਾਰ ਆਉਣ ਦੇ ਇਨਸਾਫ ਦੇਵਾਂਗੇ। ਭਲਿਆ ਮਾਨਸਾ, ਸਤਾਨਵੇਂ ਤੇਰਾ ਬਾਪੂ ਮੁੱਖ ਮੰਤਰੀ ਬਣਿਆ, ਤੂੰ ਗ੍ਰਹਿ ਮੰਤਰੀ ਬਣਿਆ, ਪੰਦਰਾਂ ਸਾਲ ਤੁਹਾਡੀ ਸਰਕਾਰ ਰਹੀ, ਤੇਰੀ ਕਿਸੇ ਨੇ ਬਾਂਹ ਫੜੀ ਸੀ, ਮੂੰਹ ਫੜਿਆ ਸੀ? ਇਨਸਾਫ ਦੇ ਦਿੰਦਾ। ਅਠਾਨਵੇਂ ਦੇ ਵਿੱਚ ਏਡੀਜੀਪੀ ਇਨਕੁਆਇਰੀ ਕਰਦਾ, ਤਿੰਨ ਮੈਂਬਰੀ ਸਿੱਟ ਬਣਦੀ ਹੈ, ਬੀਪੀ ਤਿਵਾੜੀ ਰਿਪੋਰਟ ਦਿੰਦਾ ਕਿ ਜਥੇਦਾਰ ਕੌਂਕੇ ਦੀ ਮੌਤ ਦੇ ਜ਼ਿੰਮੇਵਾਰ ਉਸ ਵੇਲੇ ਦਾ ਐਸਪੀ ਘੋਟਣਾ, ਡੀਐਸਪੀ ਤੇ ਐਸਐਚਓ ਹੈ। ਤੇ ਰਿਪੋਰਟ ਦੱਬੀ ਕਿਹਨੇ ਬਾਈ? ਆਪਾਂ ਕਹਿੰਦੇ ਜਿੰਦਾਬਾਦ ਆ ਯਾਰ। ਚੌਦਾਂ ਚ ਘੋਟਣਾ ਮਰਦਾ ਬਾਈ, ਚੌਦਾਂ ਚ ਸਵਰਨ ਘੋਟਣਾ, ਹਜ਼ਾਰਾਂ ਮੁੰਡਿਆਂ ਦਾ ਕਾਤਲ, ਜਥੇਦਾਰ ਕੌਂਕੇ ਵਰਗਿਆਂ ਦਾ ਕਾਤਲ ਬੁੱਚੜ। ਘੋਟਣੇ ਦਾ ਭੋਗ ਪੈਂਦਾ ਜਲੰਧਰ, ਸ਼੍ਰੋਮਣੀ ਕਮੇਟੀ ਤੇ ਦਬਾਅ ਪਾਇਆ ਜਾਂਦਾ ਬਾਦਲਾਂ ਵੱਲੋਂ ਵੀ ਉਹਦੀ ਅੰਤਮ ਅਰਦਾਸ ਲਈ ਕੋਈ ਗ੍ਰੰਥੀ ਭੇਜਿਆ ਜਾਵੇ। ਭਾਈ ਬਲਦੇਵ ਸਿੰਘ ਵਡਾਲਾ ਜਵਾਬ ਦੇ ਦਿੰਦਾ ਕਿ ਅਸੀਂ ਉਹ ਬੁੱਚੜ ਦੀ ਅਰਦਾਸ ਨਹੀਂ ਕਰਨੀ। ਇਹਨਾਂ ਨੂੰ ਉਹਨਾਂ ਨੇ ਭੋਗ ਦਾ, ਅਰਦਾਸ ਦਾ ਵੀ ਫਿਕਰ ਸੀ ਵੀ ਰਹਿ ਨਾ ਜਾਵੇ ਕਿਤੇ ਯਾਰ। ਇਜ਼ਹਾਰ ਆਲਮ, ਜਿਹਨੇ ਇੱਕ ਆਲਮ ਸੈਨਾ ਬਣਾਈ ਆਪਣੀ ਪ੍ਰਾਈਵੇਟ, ਹਜ਼ਾਰਾਂ ਮੁੰਡੇ ਮਾਰੇ ਉਹਨੇ, ਮੌਤ ਦੇ ਘਾਟ ਉਤਾਰੇ। ਆ ਮਲੇਰਕੋਟਲੇ ਤੋਂ ਹੁੰਦਾ ਸੀ, ਉਹਦੇ ਘਰ ਵਾਲੀ ਨੂੰ ਟਿਕਟ ਵੀ ਦਿੱਤੀ, ਚੇਅਰਮੈਨੀ ਵੀ ਦਿੱਤੀ, ਐਮਐਲਏ ਵੀ ਬਣਾਇਆ। ਆਪਾਂ ਕਹਿੰਦੇ ਜਿੰਦਾਬਾਦ ਹੈ। ਆਹੀ ਕਾਲੇ ਕਾਨੂੰਨ ਆਏ ਕਿਸਾਨੀ ਵਾਲੇ, ਆਹੀ ਬਾਦਲ, ਆਹੀ ਹਰਸਿਮਰਤ, ਵੱਡਾ ਬਾਦਲ, ਛੋਟਾ ਬਾਦਲ, ਕੀ ਕਹਿੰਦੇ ਹੁੰਦੇ ਸੀ ਬਈ ਕਿ ਕਾਨੂੰਨ ਚੰਗੇ ਆ ਪਹਿਲਾਂ, ਫੇਰ ਕਹਿੰਦੇ ਪਤਾ ਲੱਗਾ ਵੀ ਛਿੱਤਰ ਫਿਰੂ, ਕਹਿੰਦੇ ਮਾੜੇ ਆ। ਹੁਣ ਕਹਿੰਦੇ ਗੱਠਜੋੜ ਨਹੀਂ ਕਰਨਾ ਬਿਨਾਂ ਸ਼ਰਤਾਂ ਤੋਂ, ਵੀ ਪਹਿਲਾਂ ਬਿਨਾਂ ਸ਼ਰਤਾਂ ਤੋਂ ਹੀ ਕਰਦੇ ਰਹੇ। ਆਹੀ ਕਹਿੰਦੇ ਬੰਦੀ ਸਿੰਘਾਂ ਦੇ ਨਾਲ ਐ, ਦਸਤਖਤ ਮੁਹਿੰਮ ਚਲਾਈ, ਉਹਨੂੰ ਚਿੱਠੀਆਂ ਲਿਖਦੇ ਉਹਨੇ ਸੈਂਟਰ ਨੂੰ ਵੀ ਬੰਦੀ ਸਿੰਘ ਕੋਈ ਪੰਜਾਬ ਨਹੀਂ ਆਉਣਾ ਚਾਹੀਦਾ, ਪੰਜਾਬ ਦਾ ਮਾਹੌਲ ਖਰਾਬ ਹੋ ਜੂ। ਆਹੀ ਅੰਮ੍ਰਿਤਪਾਲ, ਇਹੀ ਅੰਮ੍ਰਿਤ ਹਰਸਿਮਰਤ ਕਹਿੰਦੀ ਬੀਬਾ ਕਿ ਭਾਈ ਆ ਕੱਲ੍ਹ ਦਾ ਛੋਕਰਾ ਦੁਬਈ ਤੋਂ ਆ ਗਿਆ, ਪੰਜਾਬ ਦਾ ਮਾਹੌਲ ਖਰਾਬ ਕਰੂ, ਅੱਗ ਲਾਊ ਪੰਜਾਬ ਨੂੰ। ਹੁਣ ਕਹਿੰਦੇ ਆ ਅਸੀਂ ਤੁਹਾਡੇ ਨਾਲ ਆ ਯਾਰ। ਇੱਥੇ ਕੋਈ ਭਰਾਵੋ ਸਾਡੇ ਤੁਹਾਡੇ ਨਾਲ ਹੈ ਨਹੀਂ, ਇਹ ਭੁੱਲ ਜਾਓ, ਇਹ ਭੁਲੇਖਾ ਕੱਢ ਦਿਓ।